ਇੱਧਰੋਂ ਜਾਣਾ ਭਾਈ ਮੈਂ।
ਨਹੀਂ, ਪੱਕਾ ਸਾਡੇ ਕੋਲ ਰਹਿਣਾ।
ਨਹੀਂ ਅੰਕਲ, ਅੰਕਲ, ਪਹਿਲੇ ਕੋਈ ਕੁੜੀ ਛੇੜੀ ਅੰਕਲ।
ਕਿੱਥੇ ਜਾਣਾ, ਕਿੱਥੇ, ਕਿੱਥੇ ਜਾਣਾ?
ਜੀਰਕਪੁਰ ਜਾਣਾ ਅੰਕਲ, ਜੀਰਕਪੁਰ।
ਕਿੱਥੇ ਛੇੜੀ ਕੁੜੀ, ਕਿੱਥੇ ਛੇੜੀ?
ਕੋਈ ਤੇਰੇ ਛੇੜੀ ਅੰਕਲ।
ਹੈਂ?
ਅੰਬਾਲੇ ਰੋਡ ਤੇ ਜਾਣਾ ਅੰਕਲ, ਸਿੱਧਾ ਜੀਰਕਪੁਰ ਪੈਣਾ ਅੰਕਲ।
ਅੱਛਾ ਜੀ, ਜੀਰਕਪੁਰ, ਅੰਬਾਲਾ ਰੋਡ।
ਆਹੋ, ਉਧਰ ਮੇਰੀ ਚਾय ਹੈਗੀ ਅੰਕਲ, ਬਸ ਹੋਰ ਕੁਝ ਨਹੀਂ ਅੰਕਲ।
ਹੈਂ?
ਉਧਰ ਮੇਰੀ ਚਾय ਅੰਕਲ, ਹੋਰ ਕੁਝ ਨਹੀਂ।
ਅੱਛਾ, ਅੱਛਾ, ਉੱਥੇ ਜਾਣਾ। ਸੋ ਸੰਗਤ ਜੀ, ਪਹਿਲਾਂ ਤਾਂ ਵੀਡੀਓ ਸ਼ੇਅਰ ਕਰਨ ਨੂੰ ਤੁਹਾਨੂੰ ਬੇਨਤੀ ਕਰਦੇ ਹਾਂ, ਜਰੂਰ ਵੀਡੀਓ ਸ਼ੇਅਰ ਕਰਿਓ। ਆਓ ਦੁਆਵਾਂ ਦੇ ਅਸੀਸਾਂ ਦੇ ਭਾਗੀ ਬਣੀਏ, ਕਿਸੇ ਦਾ ਵਿਛੜਿਆ ਜੀ, ਕਿਸੇ ਮਾਂ ਦਾ ਪੁੱਤ ਮਿਲਾਈਏ ਜੀ। ਨੌਜਵਾਨ ਪੁੱਤ ਜਿਹੜਾ ਸਾਨੂੰ ਲਵਾਰਸ ਹਾਲਤ ਵਿੱਚ ਮਿਲਿਆ। ਤੁਸੀਂ ਹਾਲਤ ਦੇਖੋ, ਵੀਡੀਓ ਪੂਰੀ ਦੇਖਿਓ, ਸ਼ੇਅਰ ਕਰੀ ਚੱਲਿਓ ਅੱਗੇ ਦੀ ਅੱਗੇ। ਜਿਹੜਾ ਵੀ ਭੈਣ ਭਾਈ ਇਸ ਵੀਡੀਓ ਦੇ ਵਿੱਚ ਜੁੜਦਾ ਆ, ਸ਼ੇਅਰ ਕਰਿਓ, ਕਿਉਂਕਿ ਜ਼ਰੂਰੀ ਹੈ, ਜ਼ਰੂਰੀ ਹੈ।
ਪਾਪਾ ਨਹੀਂ ਅੰਕਲ।
ਮੰਮੀ ਪਾਪਾ ਹੈ ਨਹੀਂ?
ਨਹੀਂ ਹੈ ਅੰਕਲ।
ਅੱਛਾ, ਮਾਂ ਹੈ ਨਹੀਂ?
ਨਹੀਂ। ਕੀ ਗੱਲ? ਚਾय ਵਾਲੇ ਕੋਲ ਰਹਿ ਰਹੇ ਭਾਜੀ।
ਕੀ ਗੱਲ ਹੋਈ ਮਾਂ ਨੂੰ, ਕੀ ਗੱਲ ਹੋਈ?
ਮੰਮੀ ਪਾਪਾ ਦੋਨੋਂ ਨਹੀਂ ਹੈ ਭਾਜੀ, ਮਾਈਂਡ ਨਹੀਂ ਹੈ ਉਹਨਾਂ ਕੇ ਮੇਰੇ ਕੋਲ ਤੋਂ।
ਹੈਂ?
ਮਾਈਂਡ ਨਹੀਂ ਹੈ ਭਾਜੀ ਉਹਨਾਂ ਦੇ।
ਨਹੀਂ, ਮੰਮੀ ਪਾਪਾ ਹੈਗੇ ਨਹੀਂ ਕਿ ਮਾਈਂਡ ਨਹੀਂ ਹੈਗੇ ਉਹਨਾਂ ਦੇ?
ਮਰ ਗਏ ਭਾਜੀ, ਉਹ ਮਰ ਗਏ।
ਕਿੱਦਾਂ ਮਰੇ, ਕਿੱਦਾਂ, ਕਿੱਦਾਂ?
ਇੱਧਰ ਕਰੂਜਰਾ ਤੇ ਇੱਧਰ ਐਕਸੀਡੈਂਟ ਤੇ ਮਰੇ ਸੀਗੇ ਦੋਨੋਂ ਭਾਜੀ।
ਕਿੱਦਾਂ?
ਕਰੂਜਰਾ ਦੀ ਸਾਈਡ ਦੋਨੋਂ ਪਾਸੇ ਮਰੇ ਸੀਗੇ ਅੰਕਲ ਜੀ।
ਕੁਰੂਕਸ਼ੇਤਰ ਵਾਲੀ ਸਾਈਡ?
ਕੋਈ ਕਰੂਜਰਾ ਅੰਕਲ।
ਠੀਕ ਹੈ। ਤੇ ਮੇਰੀ ਗੱਲ ਸੁਣ ਮੇਰਾ ਵੀਰ, ਜੀਰਕਪੁਰ ਕਿੱਥੇ ਕਰਕੇ ਘਰ ਤੇਰਾ?
ਚੰਡੀਗੜ੍ਹ ਅੰਕਲ, ਜੀਰਕਪੁਰ ਚੰਡੀਗੜ੍ਹ ਅੰਕਲ।
ਜੀਰਕਪੁਰ ਚੰਡੀਗੜ੍ਹ।
ਆਹੋ।
ਲਾਗੇ ਹੋਰ ਕਿਹੜਾ ਸ਼ਹਿਰ ਹੈ?
ਬਸ ਉਹੀ ਅੰਕਲ।
ਤੇਰਾ ਨਾਮ ਕੀ ਆ?
ਸਾਗਰ।
ਸਾਗਰ। ਤੇ ਪਿਤਾ ਜੀ ਦਾ ਨਾਮ?
ਪਿਤਾ ਜੀ ਦਾ ਨਾਮ ਭਾਈ ਰਜੇਲ ਦਾ ਨਾਮ ਹੈ।
ਠੀਕ ਹੈ। ਸੋ ਪਹਿਲਾਂ ਤੁਸੀਂ ਵੀਰ ਦੀ ਹਾਲਤ ਦੇਖ ਸਕਦੇ ਹੋ ਜੀ। ਦੇਖੋ, ਜੀਨ ਦੀਆਂ ਪੈਂਟਾਂ ਸੰਗਤ ਜੀ, ਤਿੰਨ ਤੋਂ ਚਾਰ ਜੀਨ ਦੀਆਂ ਪੈਂਟਾਂ ਪਾਈਆਂ ਨੇ, ਜਿਨ੍ਹਾਂ ਨੂੰ ਰੱਸੀਆਂ ਬੱਧੀਆਂ ਹੋਈਆਂ ਜੀ, ਬਹੁਤ ਜ਼ਿਆਦਾ ਰੱਸੀਆਂ ਬੱਧੀਆਂ ਹੋਈਆਂ ਨੇ। ਬੂਟ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੂਟ ਹੋਰ ਪਾਇਆ, ਇੱਕ ਬੂਟ ਹੋਰ ਪਾਇਆ ਜੀ। ਇਹ ਸਾਨੂੰ ਲਵਾਰਸ ਹਾਲਤ ਵਿੱਚ ਖਿਲਚੀਆਂ ਅੱਡੇ ਦੇ ਬਿਲਕੁਲ ਨੇੜੇ ਮਿਲਿਆ ਸਾਡੇ ਟੀਮ ਮੈਂਬਰ ਮਣੀ ਸਿੰਘ ਨੂੰ, ਤੇ ਉਹਨੂੰ ਮੈਂ ਕਿਹਾ ਤੂੰ ਬਹਾ ਲਿਆ, ਕੋਈ ਨਹੀਂ, ਤੇ ਕਿਉਂਕਿ ਵੀਰ ਨੂੰ ਲੋੜ ਸੀ ਮਦਦ ਦੀ। ਤੁਸੀਂ ਕਿੱਟਾਂ ਦੇਖ ਸਕਦੇ ਹੋ। ਦੇਖੋ, ਅੱਤ ਦੀ ਗਰਮੀ ਹੈ ਸੰਗਤ ਜੀ, ਤੇ ਅੱਤ ਦੀ ਗਰਮੀ ਦੇ ਵਿੱਚ ਇਸ ਵੀਰ ਨੇ ਮੋਟੇ ਕੱਪੜੇ ਪਾਏ ਹੋਏ ਨੇ, ਨਾਲ ਇੱਕ ਜੈਕਟ ਬੱਧੀ ਹੋਈ ਆ। ਇਹ ਦਿਖਾ ਦੇ, ਦਿਖਾ ਦੇ ਹੁਣੇ ਜਲਦੀ ਆ, ਦਿਖਾ ਦੇ ਮਾੜਾ ਜਿਹਾ। ਆ ਦੇਖ, ਆ ਦੇਖੋ ਸੰਗਤ ਜੀ, ਆ ਕਿੱਟਾਂ ਪਾਈਆਂ ਹੋਈਆਂ ਨੇ, ਪਿੱਛੇ ਰੱਸੀਆਂ ਬੱਧੀਆਂ ਹੋਈਆਂ ਨੇ, ਪੈਂਟ ਜਿਹੜੀ ਆ ਉਹ ਵੀ ਕਿਵੇਂ ਸਾਰੀ ਪਾਟੀ ਹੋਈ ਆ ਜੀ। ਇਹਨਾਂ ਕਿੱਟਾਂ ਦੇ ਵਿੱਚ ਕੀ ਪਾਇਆ, ਕੀ ਨਹੀਂ ਪਾਇਆ ਇਸ ਵੀਰ ਨੇ। ਇੱਕ ਬਾਂਹ ਦੇ ਉੱਪਰ ਸੰਗਤ ਜੀ ਸਾਗਰ ਲਈ ਆ ਦਿਖਾਈਂ, ਬਾਅਦ 'ਚ ਬਲ ਨਹੀਂ, ਆ ਦਿਖਾਈਂ ਪਹਿਲਾਂ, ਆ ਦਿਖਾ, ਆ ਬਾਂਹ ਉੱਪਰ ਕਰ, ਉੱਪਰ ਕਰ, ਸਾਗਰ ਲਿਖਿਆ। ਸੋ ਆਹ ਬਾਂਹ ਤੇ ਇੱਕ ਨਿਸ਼ਾਨ ਬਣਿਆ ਜੀ ਤੇ ਸਾਗਰ ਲਿਖਿਆ, ਨਾਲ ਇੱਕ ਟੈਟੂ ਬਣਿਆ ਹੋਇਆ, ਇੱਧਰ ਨੂੰ ਜਾਂਦਾ ਹੈ, ਇੱਥੇ ਹੱਥ ਤੇ ਵੀ ਟੈਟੂ ਬਣਿਆ ਹੋਇਆ ਜੀ। ਇੱਧਰ ਗਰਦਨ ਦੇ ਉੱਪਰ ਇਹਨੇ ਜਿਹੜਾ ਆ ਓਮ ਬਣਾਇਆ ਹੋਇਆ ਜੀ, ਨਾਲ ਇਸ ਬਾਂਹ ਦੇ ਉੱਪਰ ਮੌਮ ਡੈਡ ਲਿਖਿਆ ਹੋਇਆ ਜੀ। ਦੇਖੋ ਕਿੰਨਾ ਪਿਆਰ ਕਰਦਾ ਹੋਊਗਾ ਆਪਣੇ ਮਾਂ ਪਿਓ ਨੂੰ ਇਹ ਵੀਰ।
ਭਾਜੀ, ਹੋਰ ਕੋਈ ਗੱਲ ਹੀ ਨਹੀਂ ਭਾਜੀ।
ਦੇਖੋ, ਮੌਮ ਡੈਡ ਜਿਹੜਾ ਲਿਖਿਆ ਹੋਇਆ ਜੀ।
ਫੋਟੋ ਬਣੂਗੀ ਭਾਜੀ, ਬਣਵਾਉਣਾ ਜੀ।
ਸਾਗਰ। ਹੋਰ ਕੁਝ ਨਹੀਂ ਬਣਾਉਣਾ। ਆ ਕਿੱਟਾਂ 'ਚ ਤੇ ਦਿਖਾ, ਮੇਰੀ ਗੱਲ ਸੁਣ। ਚੱਲ ਆ ਲਾ ਇੱਕ ਮਿੰਟ, ਲਾ ਭਾਰ ਤੇ ਲਾ ਇੱਕ ਮਿੰਟ। ਓਹੋ, ਚੱਲ ਰੱਖ ਥੱਲੇ, ਰੱਖ ਰੱਖ, ਆ ਵੀ ਲਾ, ਰੱਖ ਥੱਲੇ, ਰੱਖ ਮੇਰਾ ਵੀ, ਰੱਖ ਦੇ, ਰੱਖ ਦੇ, ਰੱਖ ਦੇ, ਹੁਣੇ ਚੱਲ ਜੀ, ਹੁਣੇ ਚੱਲ ਜੀ। ਸੋ ਬਿਲਕੁਲ ਜਿਹੜਾ ਉਹ ਹਾਈਪਰ ਵੀ ਹੁੰਦਾ ਜੀ, ਚਿਹਰੇ ਤੋਂ ਵੀ ਪਹਿਚਾਣ ਆ ਸਕਦੀ ਆ। ਖਾਸ ਕਰਕੇ ਬਾਰ-ਬਾਰ ਐਡਰੈਸ ਜਿਹੜਾ ਇਹ ਜੀਰਕਪੁਰ ਦਾ ਦੱਸਦਾ ਜੀ। ਸੋ ਜੀਰਕਪੁਰ ਦੇ ਨੇੜੇ ਤੇੜੇ ਵੀਡੀਓ ਪਹੁੰਚਾਉਣੀ ਹੈ, ਜੀਰਕਪੁਰ ਤੱਕ ਵੀਡੀਓ ਤੁਸੀਂ ਸ਼ੇਅਰ ਕਰਕੇ ਪਹੁੰਚਾਉਣੀ ਹੈ। ਅਸੀਂ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਜੀ। ਸਾਡੇ ਮਣੀ ਵੀਰ ਨੇ ਜ਼ਿੰਮੇਵਾਰੀ ਨਿਭਾਈ, ਉਹਨੇ ਆਸ਼ਰਮ ਤੱਕ ਲਿਆਂਦਾ ਖਾਬਾਂ ਦੀ ਨਗਰੀ ਦੇ ਵਿੱਚ। ਹੁਣ ਗਾੜੀ ਦਾ ਟ੍ਰੀਟਮੈਂਟ, ਹੁਣ ਗਾੜੀ ਦਾ ਜਿੰਨਾ ਵੀ ਜੀਵਨ ਹੈ ਜੀ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਵਾ ਸਵਾਰਨ ਦੀ ਕੋਸ਼ਿਸ਼ ਕਰਾਂਗੇ। ਪਰ ਤੁਸੀਂ ਵੀਡੀਓ ਸ਼ੇਅਰ ਕਰਨੀ ਆ ਤਾਂ ਕਿ ਇਹਦਾ ਘਰ ਪਰਿਵਾਰ ਮਿਲ ਸਕੇ। ਸਾਗਰ, ਮੇਰੀ ਗੱਲ ਤੇ ਸੁਣ, ਇੱਧਰ ਨੂੰ ਛੱਡ ਦੇ, ਪਹਿਲਾਂ ਮੇਰੀ ਗੱਲ ਸੁਣ। ਸਾਗਰ, ਮੇਰੇ ਵੱਲ ਵੇਖ ਮੇਰੇ। ਹੁਣ ਤੂੰ ਥੋੜੇ ਦਿਨ ਸਾਡੇ ਕੋਲ ਰਹੇਂਗਾ?
नहीं रहूंगा अंकल, मैं नहीं रहूंगा आपके पास में, मैं नहीं रहूंगा अंकल आपके पास, नहीं रहूंगा भाई।
ਕਿਉਂ? ਅਸੀਂ ਓਏ ਮੇਰੀ ਗੱਲ, ਅਸੀਂ ਕੁਛ ਨਹੀਂ।
मुझे उधर छोड़ दे भाई, मुझे उधर छोड़ दे भाई, जीरकपुर साइड बाहर छोड़ दे भाई, दिल्ली पर पाडा साइड छोड़ दे भाई, तू अंदर लेके जाने लग रहे भाई।
ਕਿੱਥੇ ਕਿੱਥੇ? ਨਹੀਂ, ਇੱਥੇ ਤੂੰ ਮੇਰਾ ਨਹਾ ਕੇ ਕੱਪੜੇ ਬਦਲ ਲਈਏ, ਥੋੜੇ ਦਿਨ ਰਹਿ ਪਈ ਸਾਡੇ ਕੋਲ।
ना भाई तू अंदर नहीं जा, मैं नहीं रहता भाई इधर, नहीं रह सकता, नहीं रह सकता भाई, मैं नहीं रह सकता भाई, मैं उधर से उधर अपने घर जा रहा हूँ भाई, नहीं रह सकता भैया मैं
ਕਿਉਂ? ਸੋ ਇਦਾਂ ਹੀ ਰੋਈ ਜਾ ਰਿਹਾ ਕਿਉਂਕਿ ਨਵੀਂ ਜਗ੍ਹਾ ਆ, ਨਵਾਂ ਮਾਹੌਲ ਹੈ, ਨਵੇਂ ਲੋਕ ਨੇ, ਹੋ ਸਕਦਾ ਇਹਨੂੰ ਡਰ ਵੀ ਹੋਵੇ ਵੀਰ ਨੂੰ।
नहीं रह सकता भैया,
ਪਰ ਤੁਸੀਂ ਹਾਲਤ ਦੇਖ ਸਕਦੇ ਹੋ, ਵੇਖੋ ਕਿਵੇਂ ਰੱਸੀਆਂ ਬੱਧੀਆਂ ਹੋਈਆਂ ਨੇ, ਪੈਂਟਾਂ ਨੂੰ ਕਿਵੇਂ ਰੱਸੀਆਂ ਬੱਧੀਆਂ ਹੋਈਆਂ ਨੇ। ਸੰਗਤ ਜੀ, ਇਹ ਹੈਗੀ ਸੀਜੋਕੋਫਰੇਨੀਆ, ਦਿਮਾਗੀ ਪਰੇਸ਼ਾਨੀ। ਮੇਰੀ ਗੱਲ ਸੁਣ ਸਾਗਰ, ਥੋੜੇ ਦਿਨ ਸਾਡੇ ਇੱਧਰ ਦੇਖ ਕੇ ਗੱਲ ਕਰ।
नहीं रहना अंकल, मैं नहीं रह सकता अंकल।
ਕਿਉਂ?
लक्की भाई नहीं रह सकता भाई, नहीं रह सकता लक्की भाई, मैं नहीं रह सकता यहाँ भाई।
ਕਿਉਂ? ਮੇਰਾ ਨਾਮ ਹੈਪੀ ਆ।
हैप्पी भाई नहीं रह सकता भाई, मेरा हैप्पी नहीं भाई, नहीं रह सकता भाई, नहीं रह सकता भाई।
ਕਿਉਂ? ਤੇ ਕਿੱਥੇ ਜਾਏਗਾ ਹੁਣ? ਕਹਿਣੂ ਜਾਣਾ ਦੱਸੋ, ਕਹਿਣੂ ਜਾਣਾ?
सीधा जाना भाई, जीरकपुर जाना भाई मैं सीधा
ਜੀਰਕਪੁਰ ਕਿੱਦਾਂ ਪੈਦਲ ਏਡੀ ਦੂਰ ਚਲਾ ਜਾਏਗਾ ਸਿੱਧਾ?
भाई। ਰਾਮ ਰਾਮ ਟੱਪ ਜੂਗੇ ਭਾਜੀ, ਅਸੀਂ ਆਰਾਮ ਨਾਲ ਟੱਪ ਜੂਗੇ, ਟੱਪ ਜੂਗੇ ਭਾਜੀ ਅਸੀਂ ਆਰਾਮ ਨਾਲ।
ਕੀ? ਅੱਛਾ, ਜੀਰਕਪੁਰ ਤੁਹਾਡਾ ਘਰ ਕਿੱਥੇ ਜੇ? ਮਾੜਾ ਸੰਗਤ ਨੂੰ ਦੱਸ ਦੇ।
2108 ਭਾਜੀ, ਉਹ ਕੋਡ ਹੈਗਾ ਜੀ, ਕੋਡ ਹੀ ਹੋਇਆ ਜੀ
ਹੈ? ਨਹੀਂ ਆ ਤਾਂ ਕਰ ਕੀ ਹੋਰ ਹੈਗਾ ਟੈਟੂ ਕੋਈ?
64 43 71 34 47 7211 427।
ਚੱਲ ਆਪਾਂ ਕਰ ਤੂੰ ਮੇਰੇ ਪਹਿਲਾਂ ਘਬਰਾਉਣਾ ਬੰਦ ਕਰ।
नहीं अंकल भेज दे भाई, मुझे बाहर भेज दे अंकल।
ਹੈ, ਚਲ ਜੀ, ਚਲ ਜੀ। ਸੋ ਸੰਗਤ ਜੀ, ਕੋਈ ਨਹੀਂ, ਹੋਰ ਪਿੱਛੇ ਹੋ ਮਾੜਾ ਜਿਹਾ। ਸੋ ਤੁਸੀਂ ਜਰੂਰ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਓ ਜੀ। ਬਿਲਕੁਲ ਦਿਮਾਗੀ ਹਾਲਤ ਵੀਰ ਦੀ ਠੀਕ ਨਹੀਂ ਆ, ਲੋੜ ਹੈ ਇਹਨੂੰ ਤੁਹਾਡੇ ਸਾਥ ਦੀ। ਹੋ ਸਕਦਾ ਮਾਂ ਪਿਓ ਇਹ ਕਹਿ ਰਿਹਾ ਦੁਨੀਆ ਤੇ ਨਹੀਂ ਹੈਗਾ, ਹੋ ਸਕਦਾ ਹੋਣ ਵੀ, ਹੋ ਸਕਦਾ ਨਾ ਵੀ ਹੋਣ, ਹੋਰ ਚਾਚੇ ਤਾਏ ਭੈਣ ਭਾਈ ਕੋਈ ਨਾ ਕੋਈ ਤਾਂ ਹੋਊਗਾ।
पूरी हो गया
ਤੁਸੀਂ ਭਰਾ ਕਿੰਨੇ ਜੇ?
मैं कल ही भाई, भाई मार गया भाई, हो गई वो भी मार गया।
ਕੱਲਾ? ਭੈਣਾਂ? ਭਰਾ ਦਾ ਕੀ ਨਾਂ ਸੀ?
रिचर्ड पेरिस नीरत, रिचर्ड प्रेत नीरत।
ਕੀ ਨਾਂ ਸੀ ਭਰਾ ਦਾ? ਤੇ ਭੈਣਾਂ ਦਾ?
ਭੈਣ ਭਾਈ ਰੀਆ,
ਰੀਆ। ਕਿਹੜੀ ਜਗ੍ਹਾ ਵਿਆਹੀ ਉਹ?
ਪਤਾ ਨਹੀਂ ਭਾਈ ਕਿੱਧਰ ਗਈ ਹੈ
ਤੇ ਤੇਰੇ ਮੰਮੀ ਡੈਡੀ ਕਿਵੇਂ ਮੌਤ ਹੋਈ ਸੀ ਉਹਨਾਂ ਦੀ?
ਭਾਜੀ। ਉਹਨਾਂ ਦਾ ਐਕਸੀਡੈਂਟ ਹੋ ਗਿਆ ਟਰੱਕਾਂ ਦੇ ਵਿੱਚ ਭਾਈ।
ਟਰੱਕਾਂ ਦੇ ਵਿੱਚ। ਤੈਨੂੰ ਪੱਕਾ ਪਤਾ ਆ?
ਨਹੀਂ ਭਾਈ, ਭਾਈ ਮੈਨੂੰ ਪੂਰਾ ਨਹੀਂ ਪਤਾ, ਘਰੇ ਆਈ ਨਹੀਂ ਭਾਈ ਉਹ ਬੰਦੇ।
ਅੱਛਾ, ਘਰੇ ਆਏ ਨਹੀਂ ਉਹ। ਤੇ ਤੂੰ ਕਿੰਨੀ ਦੇਰ ਤੋਂ ਇਦਾਂ ਰੋਡ ਤੇ ਘੁੰਮ ਰਿਹਾ ਸੜਕਾਂ ਤੇ?
ਨਹੀਂ ਭਾਈ ਰੋਡ ਤੇ ਨਹੀਂ ਘੁੰਮ ਰਹੇ ਭਾਈ, ਸਿੱਧਾ ਵੀ ਸਫਰ ਭਾਜੀ ਪੈਦਲ ਹੀ ਹੈ ਭਾਈ, ਸ਼ਾਮ ਸ਼ਾਮ ਨੂੰ ਸਫਰ ਹੈ, ਦੁਪਹਿਰ ਦੇ ਅਸੀਂ ਰੁਕ ਰਹੇ ਹਾਂ, ਸ਼ਾਮ ਦਾ ਭਾਈ ਸਫਰ ਹੈ, ਹੋਰ ਕੁਛ ਹੈ ਨਹੀਂ ਭਾਜੀ।
ਸਫ਼ਰ ਕਿੰਨੀ ਦੇਰ ਤੋਂ ਕਰ ਰਿਹਾ? ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਇੱਕ ਦਿਮਾਗੀ ਪਰੇਸ਼ਾਨੀ ਦੇ ਕਾਰਨ ਇਨਸਾਨ ਕਿਹੜੇ ਹਾਲਾਤਾਂ ਦੇ ਵਿੱਚ ਚਲਾ ਜਾਂਦਾ ਜੀ। ਗੁਰਜੰਟ, ਆ ਖੋਲ ਯਾਰ।
ਸੋ ਦੇਖਦੇ ਆ ਜੀ ਕੀ ਕੀ ਪਾਇਆ ਹੋਇਆ ਇਸ ਵੀਰ ਨੇ। ਆ ਖੋਲੀ ਕਿੱਟਾਂ, ਥੱਲੇ ਕਰ ਲਓ ਬੇਟਾ। ਆ ਦੇਖੋ ਜੀ, ਉਹ ਖੋਲ ਖੋਲ, ਆ ਵੀ ਲਾ ਕਿੱਟ ਇੱਧਰ ਫੜਾ ਮੈਨੂੰ, ਚੈੱਕ ਕਰਾ ਲੈ, ਚੈੱਕਅਪ ਕਰਾ ਲਾ, ਬਹਿ ਇੱਥੇ, ਆਪੇ ਚੈੱਕ ਕਰਾ ਦੇ, ਫੜਾ ਇੱਧਰ, ਆਪੇ ਖੋਲ ਕੇ ਚੈੱਕ ਕਰਾ ਦੇ।
ਮੈਂ ਖੋਲ ਦੂੰ ਭਾਈ, ਮੈਂ ਖੋਲ ਦੂੰ।
ਖੋਲ ਦੇ, ਖੋਲ ਦੇ, ਚੱਲ ਖੋਲ ਖੋਲ।
ਭਾਜੀ, ਕੱਪੜੇ ਦੇ ਹੋਰ ਕੁਛ ਨਹੀਂ।
ਵਾਹਿਗੁਰੂ। ਆ ਦੇਖੋ ਜੀ, ਇੱਕ ਬੂਟਾਂ ਦਾ ਜੋੜਾ ਹੋਰ ਪਾਇਆ ਹੋਇਆ।
ਇਹ ਭਾਜੀ ਭਾਜੀ ਹੋ ਗਿਆ ਭਾਜੀ, ਕੱਪੜੇ ਦੇ
ਜੋ ਸੜਕ ਤੋਂ ਬੂਟ ਵਗੈਰਾ ਮਿਲੇ ਉਹੀ ਪਾ ਲਏ ਜੀ। ਕਿੰਨੀ ਜ਼ਿਆਦਾ ਜਿਹੜੀ ਉਹ ਬਦਬੂ ਆ ਰਹੀ ਹੈ। ਦੇਖੋ ਸੰਗਤ ਜੀ, ਇਹ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਦਿਮਾਗੀ ਪਰੇਸ਼ਾਨੀ ਦੇ ਕਾਰਨ ਜਿਹੜਾ ਇਨਸਾਨ ਦੇ ਕੀ ਹਾਲਾਤ ਹੋ ਜਾਂਦੇ ਨੇ। ਆ ਦੇਖੋ ਜੀ, ਉਹ ਵੀ ਖੋਲ, ਉਹ ਵੀ ਖੋਲ, ਉਹ ਵੀ ਚੈੱਕ ਕਰਾ ਦੇ, ਫਿਰ ਚੱਲ ਜਾ ਛੇਤੀ।
ਹੋਰ ਕੁਛ ਨਹੀਂ ਭਾਜੀ। ਇਹ ਖੋਲ ਪਤਾ
ਆ ਵੀ ਚੈੱਕ ਕਰਾ, ਉਹ ਵੀ ਚੈੱਕ ਕਰਾ, ਉਹ ਵੀ ਚੈੱਕ ਕਰਾ।
ਹੋ ਗਿਆ ਭਾਜੀ।
ਨਹੀਂ, ਪਹਿਲਾਂ ਚੈੱਕ ਕਰਾ ਦੇ, ਪਹਿਲਾਂ ਉਹ ਵੀ ਚੈੱਕ ਕਰਾ, ਬਾਅਦ ਚ ਪਾ ਲਈ, ਬਾਅਦ ਚ ਪੈਕ ਕਰ ਲਈ। ਗਿੱਲੇ ਕੱਪੜੇ ਸੰਗਤ ਜੀ, ਇੰਨੀ ਜ਼ਿਆਦਾ ਬਦਬੂ ਮਾਰ ਰਹੇ ਨੇ। ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਵੀ ਬਦਬੂ ਮਾਰ ਰਹੀਆਂ ਨੇ ਜੀ। ਆ ਦੇਖੋ ਜੀ, ਆ ਲਓ ਇੱਕ ਜੋੜਾ ਹੋਰ ਬੂਟਾਂ ਦਾ। ਆ ਦੇਖੋ ਜੀ,
ਇਹ ਭਾਜੀ ਖਾਣਾ ਹੈ,
ਇਹ ਖਾਣਾ ਹੈ, ਕੋਈ ਗੱਲ ਨਹੀਂ। ਇਹ ਕਿਸੇ ਨੇ ਰੱਬ ਦੇ ਪਿਆਰੇ ਜੀ ਨੇ। ਦੇਖੋ ਜੈਕਟਾਂ ਪਤਾ ਨਹੀਂ ਕਿੰਨੇ ਚਿਰ ਦੀਆਂ, ਇਹ ਕਿਸੇ ਨੇ ਪ੍ਰਸ਼ਾਦਾ ਜਿਹੜਾ ਵਾ ਜੀ ਉਹ ਦਿੱਤਾ ਇਸ ਵੀਰ ਨੂੰ ਰਸਤੇ ਦੇ ਵਿੱਚ।
ਇਹੀ ਹੈ ਭਾਜੀ ਕੱਪੜੇ।
ਤੇ ਇਸੇ ਤਰ੍ਹਾਂ ਹੀ ਇਹ ਆਪਣਾ ਜਿਹੜਾ ਹੈਗਾ ਆ ਉਹ ਲੈ ਕੇ ਤੁਰਿਆ ਫਿਰ ਰਿਹਾ ਨੇ ਜੁੱਲੀ ਬਿਸਤਰਾ, ਤੇ ਇਹੋ ਹੀ ਹਾਲਾਤਾਂ ਦੇ ਵਿੱਚ ਜਿਹੜੀ ਇਹ ਜ਼ਿੰਦਗੀ ਜੀ ਰਿਹਾ ਜੀ। ਤੇ ਜਰੂਰ ਤੁਸੀਂ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਓ ਜੀ, ਤਾਂ ਕਿ ਆਪਾਂ ਇਸ ਵੀਰ ਦਾ ਜਿਹੜਾ ਉਹ ਘਰ ਲੱਭ ਸਕੀਏ। ਓਏ ਪਾਣੀ ਰਹਿਣ ਦੇ ਉਹਦਾ। ਇਹ ਮੁੰਡਾ ਕੱਲ ਵਾਲਾ ਜੀ, ਜਿਹੜਾ ਸੰਗਤ ਜੀ ਕੱਲ ਆਇਆ ਸੀ, ਜਿਹੜਾ ਕਹਿੰਦਾ ਸੀ ਮੰਮੀ ਬੰਦੂਕ ਟੈਂਕ ਤੇ ਮੁੰਡਾ ਅਸਲਾ। ਸੋ ਓਏ ਪਾਣੀ ਗੰਦਾ ਪੀ ਗਿਆ, ਕੀ ਪਤਾ ਕਦੋਂ ਦਾ ਉਹਨੇ ਰੱਖਿਆ ਯਾਰ, ਫੜ ਯਾਰ। ਸੋ ਦੇਖੋ ਜੀ, ਇਹ ਹਾਲਾਤ ਨੇ ਇੱਕ ਸਿਜ਼ੋਫਰੇਨੀਆ ਬਿਮਾਰੀ ਦੇ ਕਾਰਨ ਇਨਸਾਨ ਕਿਹੜੇ ਹਾਲਾਤਾਂ 'ਚ ਜ਼ਿੰਦਗੀ ਜੀਣ ਲੱਗ ਪੈਂਦਾ ਜੀ। ਇਹ ਵੀਰ ਹਰਿਆਣੇ ਤੋਂ ਹੈ, ਪੰਜਾਬ ਤੋਂ ਹੈ, ਯੂਪੀ ਤੋਂ ਹੈ, ਕਿਹੜੀ ਸਟੇਟ ਤੋਂ ਹੈ ਇਹ ਕੋਈ ਪਤਾ ਨਹੀਂ। ਤੇਰੀ ਸਟੇਟ ਕਿਹੜੀ ਆ?
ਭਾਜੀ
ਜੀਰਕਪੁਰ। ਹਲੇ ਫੜੀ ਸ਼ੇਰੂ ਪਾਣੀ ਉੱਥੇ ਲੈ, ਪਾਣੀ ਤੈਨੂੰ ਦੂਜਾ ਦਿੰਦੇ ਆ। ਸੋ ਰਲ ਕੇ ਮਾਨਵਤਾ ਮਨੁੱਖਤਾ ਦੀ ਜਿਹੜੀ ਸੇਵਾ ਨਿਭਾ ਰਹੇ ਆ ਜੀ, ਨਿਭਾਉਂਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।